ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਲਾਜੋ ਵਿੱਚ ਲਾਸਟਿਕ ਪਾਵਾਂਗੇ ਤੇ ਲਾਸਟਿਕ ਮੈਨੇ ਲੈ ਲਈ ਹੈ ਤੇ ਇਹਦੇ ਸੈਂਟਰ ਕਰਕੇ ਦੋਨੇ ਪਾਸੇ ਨਿਸ਼ਾਨੀ ਲਾ ਲੈਣੀ ਹੈ ਜੀ। ਤੇ ਲਾਸਟਿਕ ਦੀ ਵੀਡੀਓ ਮੈਂ ਪਹਿਲਾਂ ਵੀ ਪਾਈ ਹੋਈ ਹੈ ਜੀ, ਪਰ ਉਹ ਦੂਜੇ ਤਰੀਕੇ ਨਾਲ, ਇਹ ਬਿਲਕੁਲ ਈਜੀ ਹੈ ਜੀ। ਇਹ ਨਿਸ਼ਾਨੀ ਦੋਨੋਂ ਆਸਣ ਦੇ ਨਿਸ਼ਾਨ ਫੜ ਕੇ ਆਸਣ ਦੀ ਸਿਲਾਈ ਤੇ ਜਿਹੜੀ ਸੈਂਟਰ 'ਚ ਲਾਸਟਿਕ ਦੇ ਨਿਸ਼ਾਨੀ ਲਾਈ ਆ, ਉਹ ਮੈਨੇ ਸੈਂਟਰ 'ਚ ਲਾਉਣੀ ਕਰਨੇ ਨੇ ਇਹ। ਬਾਕੀ ਜਿਹੜਾ ਵਿਚਲੀ ਲਾਸਟਿਕ ਆ ਉਹ ਆਪਾਂ ਨੇ ਖਿੱਚ ਕੇ ਕੱਪੜਾ ਬਰਾਬਰ ਕਰਨਾ, ਉਹਦੇ ਸਿਲਾਈ ਲਾਣੀ ਆ ਜੀ। ਤੇ ਇਹ ਲਾਸਟਿਕ ਦੇ ਇਹ ਨਿਸ਼ਾਨੀ ਲੱਗੀ ਹੋਈ ਹੈ ਜੀ। ਇਹ ਸਿਲਾਈ ਤੇ ਧਰ ਲਈ ਮੈਨੇ ਆਸਣ ਵਾਲੀ ਦੇ ਤੇ ਉੱਪਰ ਜਿੰਨਾ ਜਿੰਨਾ ਕੁ ਵੀ ਇਹ ਇੰਟਰਲੋਕ ਦਾ ਕੱਪੜਾ, ਇੰਟਰਲੋਕ ਦੀ ਸਿਲਾਈ ਦਿਖ ਰਹੀ ਆ, ਓਨੀ ਕੁ ਉੱਪਰ ਛੱਡਣੀ ਆ ਮੈਨੇ, ਬਾਕੀ ਨਾਲ ਨਾਲ ਇਹ ਲਾਣੀ ਆ। ਤੇ ਮੈਂ ਜੀ ਵੀਡੀਓ ਦੱਸਣ ਦਾ ਰੀਜਨ ਮਤਲਬ ਕਿ ਵੀ ਪਹਿਲਾਂ ਵੀ ਮੇਰੀ ਪਾਈ ਹੋਈ ਆ ਹੈ ਨਾ, ਇਹ ਦੂਜੇ ਤਰੀਕੇ ਨਾਲ। ਇਹ ਰੈਡੀਮੇਡ ਪਲਾਜੋ ਆ ਜੀ ਤੇ ਇਹ ਇਹ ਲੰਬਾਈ ਜ਼ਿਆਦਾ ਸੀਗੀ ਇਹਦੀ ਤੇ ਆਸਣ ਵੀ ਵੱਡਾ ਸੀਗਾ ਤੇ ਜਿਹੜੀ ਲਾਸਟਿਕ ਤੀ ਉਹ ਵੀ ਇਹਦੀ ਢਿੱਲੀ ਸੀਗੀ, ਲੂਜ ਸੀਗੀ ਤੇ ਉਹ ਉੱਪਰੋਂ ਹੀ ਵੱਢਤਾ ਤੇ ਉੱਪਰੋਂ ਵੱਢ ਕੇ ਇਹ ਆਪਾਂ ਹੈ ਨਾ ਤੇ ਇੰਟਰਲੋਕ ਮੈਨੇ ਇਹ ਤਾਂ ਕਰੀ ਆ ਵੀ ਜੇ ਆਪਾਂ ਕੱਪੜਾ ਫੋਲਡ ਕਰਾਂਗੇ, ਫੋਲਡ ਕਰਕੇ ਲਾਸਟਿਕ ਪਾਵਾਂਗੇ ਜੀ ਤਾਂ ਵੀ ਘੱਟ ਨਾ ਰਹਿ ਜੇ ਆਸਣ, ਤੇ ਮੈਨੇ ਇਹਦੀ ਇੰਟਰਲੋਕ ਕਰ ਲਈ ਜੀ ਹੈ ਨਾ। ਜੇ ਆਪਣੇ ਕੋਲ ਕੱਪੜਾ ਘੱਟ ਹੁੰਦਾ ਆਪਾਂ ਇੰਟਰਲੋਕ ਕਰਕੇ ਐਵੇਂ ਸਿਲਾਈ ਲਾ ਸਕਦੇ ਹਾਂ। ਕਾਫੀ ਰੈਡੀਮੇਡ ਕੀ ਕੈਪਰੀਆਂ ਜਾਂ ਲੋਅਰਾਂ ਵਗੈਰਾ ਉਹਨਾਂ 'ਤੇ ਐਵੇਂ ਹੀ ਹੁੰਦੀ ਹੈ ਇਹ ਲਾਈ ਪਾਈ ਹੋਈ ਲਾਸਟਿਕ। ਉਹ ਕੱਪੜਾ ਫੋਲਡ ਨਹੀਂ ਕਰਦੇ, ਬਸ ਇਕੱਲੀ ਇੰਟਰਲੋਕ ਕਰਕੇ ਤੇ ਲਾਸਟਿਕ ਪਾ ਦਿੰਦੇ ਆ ਜੀ। ਤੇ ਮੈਂ ਇਹ ਐਵੇਂ ਪਾਈ ਆ, ਪਰ ਜਿਨ੍ਹਾਂ ਕੋਲੇ ਹੈ ਨਾ ਵੀ ਇੰਟਰਲੋਕ ਮਸ਼ੀਨ ਨਹੀਂ ਹੈਗੀ, ਵੀ ਉਹ ਮਤਲਬ ਕਿ ਦੋ ਕੁ ਸੂਤ ਕੱਪੜਾ ਮੋੜ ਕੇ ਬੜਾ ਟਾਂਕਾ ਕਰਕੇ ਮਸ਼ੀਨ ਦਾ ਸਿਲਾਈ ਲਾ ਲੈਣ ਤੇ ਫਿਰ ਉਹਨੂੰ ਐਵੇਂ ਧਰ ਕੇ ਸਿਲਾਈ ਲਾ ਲੈਣ। ਤੇ ਇਹ ਜੀ ਮੈਨੇ ਇੱਕ ਸਿਲਾਈ ਲਾਤੀ, ਹੁਣ ਮੈਂ ਇਹਨੂੰ ਲਾਸਟਿਕ ਲੱਗੀ ਹੋਈ ਹੈ, ਕੱਪੜੇ ਨੂੰ ਫੋਲਡ ਕਰੂੰਗੀ ਤੇ ਇਹ ਨਾ ਸਿੱਧਾ ਕਰ ਲੈਣਾ ਮੈਨੇ ਤੇ ਇਹਨੂੰ ਐ ਹੇਠਲਾ ਕੱਪੜਾ ਖਿੱਚ ਲੈਣਾ ਮੈਨੇ, ਕਿਉਂਕਿ ਉਹ ਲਾਸਟਿਕ ਫਿਰ ਬਰਾਬਰ ਆ ਜੂਗੀ ਕੱਪੜੇ ਦੇ ਹੇਠਾਂ ਕੱਪੜਾ ਖਿੱਚਣ ਨਾਲ। ਤੇ ਇੱਕ ਪੈਰ ਜਿਹਾ ਛੱਡ ਕੇ ਉੱਪਰੋਂ ਇਹ ਮੈਨੇ ਸਿਲਾਈ ਲਾਣੀ ਆ ਤੇ ਇਹਨੂੰ ਦੋਨੋਂ ਆਪਾਂ ਨੇ ਪਿਛਲਾ ਪਿੱਛੇ ਤੋਂ ਵੀ ਕੱਪੜਾ ਫੜਨਾ ਤੇ ਮੂਹਰੇ ਤੋਂ ਵੀ, ਇੰਨਾ ਕੁ ਖਿੱਚਣਾ ਵੀ ਜਿੰਨਾ ਕੁ ਆਪਣਾ ਕੱਪੜਾ ਸੈੱਟ ਹੋਈ ਜਾਵੇ ਹੈ ਨਾ, ਵੀ ਨਾ ਜ਼ਿਆਦਾ ਖਿੱਚਣਾ ਨਾ ਘੱਟ, ਵੀ ਜਿੰਨੇ ਕੁ ਵਿੱਚ ਆਪਣਾ ਕੱਪੜਾ ਸੈੱਟ ਹੋਵੇ ਉਨਾ ਕੁ ਖਿੱਚਣਾ।
ਅਤੇ ਕਈ ਵਾਰੀ ਹੈ ਨਾ ਵੀ ਆਪਾਂ ਘਰ ਵਿੱਚ ਆਪਣੇ ਕਈ ਵਾਰੀ ਪਜਾਮੇ ਹਲਕੀ ਲਾਸਟਿਕ ਪਾਈ ਵੀ ਹੁੰਦੀ ਆ, ਉਹ ਖੁ ਖੁੱਲ੍ਹ ਜਾਂਦੀ ਆ ਹੈ ਨਾ, ਉਹ ਵੀ ਆਪਾਂ ਦੁਬਾਰੋਂ ਐਂ ਪਾ ਸਕਦੇ ਹਾਂ। ਇਹ ਬਿਲਕੁਲ ਸੁਖਾਲੀ ਹੈ ਜੀ ਪਾਉਣੀ ਹੈ ਨਾ, ਦੇਖ ਕੇ ਪਾ ਸਕਦੇ ਹਾਂ। ਬਾਕੀ ਜੀ ਮੈਂ ਵੀਡੀਓ ਬਣਾਉਣ ਵਾਲਾ ਮੇਰੇ ਕੋਲ ਕੋਈ ਹੈ ਨਹੀਂ ਸੀਗਾ ਹੈ ਨਾ, ਅਤੇ ਮੈਂ ਘਰੇ ਹੀ ਹੈ ਨਾ ਇੱਕ ਐਂਗਰ ਜਿਹਾ ਸੀਗਾ ਮੇਰੇ ਕੋਲ, ਉਹ ਐਮ ਐਮਾਜੋਨ ਤੋਂ ਮੰਗਵਾਇਆ ਹੋਇਆ, ਉਹ ਮੈਂ ਟੇਬਲ 'ਤੇ ਲਾ ਲਿਆ ਜੀ। ਅਤੇ ਉਹ ਮੋਬਾਇਲ ਉੱਤੇ ਲਾਇਆ ਹੋਇਆ ਹੈ ਨਾ, ਅਤੇ ਜਦੋਂ ਮਸ਼ੀਨ ਚੱਲਦੀ ਹੈ ਅਤੇ ਉਹ ਮੋਬਾਇਲ ਹੱਲਦਾ ਹੈ ਨਾ, ਉਸ ਨਾਲ ਵੀਡੀਓ ਕੰਬਦੀ ਆ। ਅਤੇ ਇਸ ਕਰਕੇ ਬਾਕੀ ਜੀ ਊਂ ਦਿਖ ਤਾਂ ਰਿਹਾ ਹੈ ਨਾ, ਕਲੀਅਰ ਸਮਝ ਵੀ ਆ ਰਹੀ ਆ ਹੈ ਨਾ। ਬਾਕੀ ਇੰਨੀ ਕੁ ਵੀ ਮੇਰੀ ਮਤਲਬ ਕਿ ਮੇਰੇ ਤਰਫ ਤੋਂ ਸੋਰੀ ਹੈ ਜੀ ਵੀ ਮੇਰੀ ਇੰਨੀ ਕੁ ਵੀਡੀਓ ਕੰਬਦੀ ਦਿਖਦੀ ਆ ਉਹ ਜਦੋਂ ਸਿਲਾਈ ਚੱਲਦੀ ਆ ਹੈ ਨਾ, ਕਿਉਂਕਿ ਵੀ ਇਹ ਆਪਾਂ ਹਰ ਰੋਜ਼ ਤਾਂ ਇਹੋ ਜਿਹੀ ਵੀਡੀਓ ਬਣਾਉਣੀ ਨਹੀਂ ਹੈ ਨਾ, ਵੀ ਸਿਲਾਈ ਵਗੈਰਾ ਤਾਂ ਜਿਸ ਤਰ੍ਹਾਂ ਕਿ ਸੂਟ ਕੱਟਣਾ ਉਹ ਤਾਂ ਆਪਾਂ ਵੀ ਚੱਲਦਾ ਹੀ ਰਹਿੰਦਾ ਹੈ ਨਾ, ਵੀ ਜਿਵੇਂ ਕਿ ਕੱਟ ਵੱਢ ਕੇ ਵੀ ਹੈ ਨਾ, ਜਾਂ ਛੋਟਾ ਬੜਾ ਕਰਨਾ ਜਾਂ ਲੰਬਾਈ ਘੱਟ ਕਰਨੀ ਹੈ ਨਾ, ਐਂ ਵੀ ਲਾਸਟਿਕ ਪਾਉਣੀ, ਇਹ ਆਪਾਂ ਹੈ ਨਾ ਕਦੇ ਕਦੇ ਬਣਾਉਂਦੇ ਹਾਂ ਹੈ ਨਾ, ਵੀ ਕੋਈ ਚੀਜ਼ ਆਪਣੇ ਕੋਲੇ ਆ ਗਈ। ਕਈ ਵਾਰੀ ਵੀ ਜਿਵੇਂ ਇਹ ਭੈਣਾਂ ਨੂੰ ਮੇਰੀਆਂ ਨੂੰ ਘਰ ਵਿੱਚ ਬਹੁਤ ਲੋੜ ਪੈਂਦੀ ਹੈ ਹੈ ਨਾ, ਬਾਕੀ ਬੱਚਿਆਂ ਦੇ ਜਿਵੇਂ ਸੈੱਟ ਵਗੈਰਾ ਹੁੰਦੇ ਆ, ਉਹਨਾਂ ਦੀ ਬਹੁਤ ਲਾਸਟਿਕ ਛੇਤੀ ਲੂਜ ਹੁੰਦੀ ਆ, ਉਹ ਦੇਖ ਕੇ ਇਸ ਨੂੰ ਬਣਾ ਸਕਦੀਆਂ ਨੇ। ਅਤੇ ਇਹ ਮੈਨੇ ਮਤਲਬ ਕਿ ਕੱਪੜਾ ਅੰਦਰ ਨੂੰ ਫੋਲਡ ਕਰਕੇ ਹੈ ਨਾ, ਐਵੇਂ ਹੀ ਇਹ ਮੈਨੇ ਇੱਕ ਪੈਰ ਤੋਂ ਥੋੜ੍ਹੀ ਜਿਹੀ ਕੁ ਜ਼ਿਆਦਾ ਛੱਡਤੀ ਹੇਠਾਂ ਤੋਂ, ਤਾਂ ਕਿ ਲਾਸਟਿਕ 'ਤੇ ਸਿਲਾਈ ਆ ਜਾਵੇ ਹੈ ਨਾ। ਲਾਸਟਿਕ 'ਤੇ ਸਿਲਾਈ ਆਉਣੀ ਜ਼ਰੂਰੀ ਹੈ ਜੀ ਹੈ ਨਾ, ਅਤੇ ਫਿਰ ਹੀ ਫਿਨਿਸ਼ਿੰਗ ਆਊਗੀ, ਸਾਫੀ ਤਾਂ ਹੀ ਆਊਗੀ। ਅਤੇ ਆਪਾਂ ਨੇ ਦੋਨਾਂ ਪਾਸ ਹੱਥਾਂ ਨਾਲ ਖਿੱਚ ਕੇ ਸਿਲਾਈ ਲਾਉਣੀ ਆ। ਅਤੇ ਸਿਲਾਈ ਦੂਜੀ ਵੀ ਲੱਗ ਗਈ ਜੀ। ਬਾਕੀ ਵੈਸੇ ਆਪਣੀ ਲਾਸਟਿਕ ਪੈ ਗਈ ਜੀ ਇਹ। ਅਤੇ ਹੁਣ ਆਪਾਂ ਇਹਨੂੰ ਹੋਰ ਸਫਾਈ ਦੇਣ ਖਾਤਰ ਹੈ ਨਾ, ਅਤੇ ਇੱਕ ਸਿਲਾਈ ਸੈਂਟਰ ਵਿੱਚ ਹੋਰ ਲਾਵਾਂਗੇ ਜੀ ਇਹਦੇ, ਤਾਂ ਕਿ ਵਧੀਆ ਫਿਨਿਸ਼ਿੰਗ ਆ ਜਾਵੇ ਹੈ ਨਾ। ਅਤੇ ਮਤਲਬ ਕਿ ਦੇਖ ਕੇ ਕੋਈ ਵੀ ਕਰ ਸਕਦਾ ਹੈ ਨਾ, ਅੱਜ ਕੱਲ੍ਹ ਯੂਟਿਊਬ ਦਾ, ਨੈੱਟ ਦਾ ਜ਼ਮਾਨਾ ਹੈ ਨਾ, ਕੋ ਮਤਲਬ ਕੋਈ ਵੀ ਨੌਲੇਜ ਕਿਸੇ ਕੋਲੇ ਜ਼ਰੂਰ ਸਾਂਝੀ ਕਰਨੀ ਚਾਹੀਦੀ ਹੈ ਜੀ ਹੈ ਨਾ। ਇਹ ਜੀ ਮੇਰੀ ਮਤਲਬ ਕਿ ਫਿਰਕੀ ਦਾ ਧਾਗਾ ਮੁੱਕ ਗਿਆ ਅਤੇ ਇਹ ਮੇਰੇ ਨਾਲ ਜ਼ਰੂਰ ਹੁੰਦਾ, ਜਾਂ ਤਾਂ ਚਾਹੇ ਸਲਵਾਰ ਆ ਚਾਹੇ ਕਮੀਜ਼ ਆ, ਜਦੋਂ ਲਾਸਟ ਸਿਲਾਈ ਹੁੰਦੀ ਆ ਉਦੋਂ ਜ਼ਰੂਰ ਹੀ ਮੁੱਕਦਾ ਧਾਗਾ, ਚਾਹੇ ਉੱਪਰਲੀ ਰੀਲ ਦਾ ਮੁੱਕ ਜਾਵੇ ਚਾਹੇ ਹੇਠਲੀ ਫਿਰਕੀ ਦਾ ਮੁੱਕ ਜਾਵੇ। ਅਤੇ ਜੀ ਮੈਂ ਧਾਗਾ ਪਾ ਲਿਆ, ਹੁਣ ਮੈਂ ਦੁਬਾਰਾ ਸਿਲਾਈ ਲਾਉਣ ਲੱਗੀ ਹਾਂ ਜੀ। ਅਤੇ ਇਹ ਮੇਰੀ ਤੀਜੀ ਸਿਲਾਈ ਵੀ ਕੰਪਲੀਟ ਹੋ ਹੋ ਚੁੱਕੀ ਹੈ ਜੀ ਹੈ ਨਾ। ਹੁਣ ਤੁਸੀਂ ਦੇਖ ਕੇ ਦੱਸਿਓ ਵੀ ਤੁਸੀਂ ਤੁਹਾਨੂੰ ਸਮਝ ਲੱਗੀ ਆ। ਜੇ ਸਮਝ ਲੱਗੀ ਆ ਹੈ ਨਾ, ਵੀ ਵਧੀਆ ਲੱਗੀ ਆ ਵੀਡੀਓ, ਤਾਂ ਮੈਨੂੰ ਜ਼ਰੂਰ ਦੱਸਿਓ, ਕਿਉਂਕਿ ਮੈਂ ਹੋਰ ਵੀ ਵੀਡੀਓ ਬਣਾਉਂਗੀ। ਕੋਈ ਵੀ ਕਿਸੇ ਵੀ ਚੀਜ਼ ਦੇ ਸਿਲਾਈ ਦੇ ਮਤਲਬ ਕਿ ਰਿਲੇਟਡ ਕੋਈ ਵੀ ਵੀਡੀਓ, ਤੁਹਾਨੂੰ ਕੋਈ ਵੀ ਚੀਜ਼ ਪੁੱਛਣੀ ਹੋਵੇ ਤਾਂ ਮੈਂ ਤੁਹਾਨੂੰ ਜ਼ਰੂਰ ਬਣਾ ਕੇ ਦੱਸੂੰਗੀ ਵੀਡੀਓ। ਅਤੇ ਮੇਰੀ ਲਾਸਟਿਕ ਪੈ ਗਈ ਹੈ ਜੀ। ਜੇ ਮੇਰੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।